ਸ਼ਾਮ ਚੌਰਾਸੀ ਦੇ ਨਜ਼ਦੀਕੀ ਪਿੰਡ ਨੂਰਪੁਰ 'ਚ ਸੈਰ ਕਰ ਰਹੇ ਰਿਟਾਇਰ ਫੌਜੀ ਦੀ ਲੁੱਟ ਖੋਹ ਦੀ ਕੋਸ਼ਿਸ਼ ਦੌਰਾਨ ਫੌਜੀ ਦੇ ਗੰਭੀਰ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦੇ ਹੋਏ ਸੀਆਰਪੀਐਫ ਦੇ ਰਿਟਾਇਰ ਫੌਜੀ ਸੁਰਜੀਤ ਸਿੰਘ ਨੇ ਦੱਸਿਆ ਕਿ ਉਹ ਰੋਜ਼ ਦੀ ਤਰ੍ਹਾਂ ਆਪਣੇ ਪਿੰਡ ਤੋਂ ਸ਼ਾਮ ਚੌਰਾਸੀ ਰੋਡ ਤੇ ਸ਼ਾਮ ਵੇਲੇ ਸੈਰ ਕਰ ਰਿਹਾ ਸੀ, ਤਾਂ ਅਚਾਨਕ ਤਿੰਨ ਮੋਟਰਸਾਈਕਲ ਤੇ ਸਵਾਰ ਸੱਤ ਅੱਠ ਨਸ਼ੇੜੀ ਕਿਸਮ ਦੇ ਨੌਜਵਾਨਾਂ ਨੇ ਲੁੱਟ ਦੀ ਨੀਅਤ ਨਾਲ ਹਮਲਾ ਕਰ ਦਿੱਤਾ ਅਤੇ ਉਸ ਦੀਆਂ ਜੇਬਾਂ ਫੋਲਣ ਲੱਗ ਪਏ, ਤੇ ਜਦੋਂ ਉਸ ਨੇ ਉਹਨਾਂ ਦਾ ਵਿਰੋਧ ਕੀਤਾ ਤਾਂ ਉਹਨਾਂ ਨੇ ਉਸ ਨੂੰ ਡੰਡਿਆਂ ਨਾਲ ਕੁੱਟਮਾਰ ਸ਼ੁਰੂ ਕਰ ਦਿੱਤੀ। ਸੁਰਜੀਤ ਸਿੰਘ ਨੇ ਕਿਹਾ ਕਿ ਉਸ ਦੇ ਰੌਲਾ ਪਾਉਣ ਤੇ ਲੁਟੇਰੇ ਇੱਕ ਆਉਂਦੀ ਬੱਸ ਨੂੰ ਦੇਖ ਕੇ ਡਰਦੇ ਹੋਏ ਭੱਜ ਗਏ। ਇਸ ਕੁੱਟਮਾਰ ਨਾਲ ਸੁਰਜੀਤ ਸਿੰਘ ਦੀ ਇੱਕ ਬਾਂਹ ਦੀ ਹੱਡੀ ਟੁੱਟ ਗਈ ਤੇ ਉਸ ਦੀ ਪਿੱਠ ਉੱਤੇ ਗੰਭੀਰ ਸੱਟਾਂ ਲੱਗੀਆਂ, ਜਿਸ ਦੀ ਗੰਭੀਰ ਹਾਲਤ ਨੂੰ ਵੇਖਦਿਆਂ ਸ਼ਾਮ ਚਾਸੀ ਹਸਪਤਾਲ ਦੇ ਡਾਕਟਰਾਂ ਵੱਲੋਂ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਰੈਫਰ ਕਰ ਦਿੱਤਾ ਗਿਆ। update punjab daily news ਲਈ ਪੱਤਰਕਾਰ ਦੀਪਕ ਮੱਟੂ ਦੀ ਖਾਸ ਰਿਪੋਰਟ।
ਹਾਂਜੀ, ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ, ਪਿੰਡ ਨੂਰਪੁਰ।
ਹਾਂਜੀ, ਕਿਹੜੇ ਪਿੰਡ? ਨੂਰਪੁਰ।
ਹਾਂਜੀ।
ਹਾਂਜੀ, ਕੀ ਗੱਲ ਹੋਈ ਸੀ?
ਗੱਲ ਕੁਛ ਨਹੀਂ, ਮੈਂ ਸੈਰ ਕਰਦਾ ਸੀਗਾ। ਸੈਰ ਕਰਦੇ ਕਰਦੇ ਮੈਂ ਤਾਂ ਆਪਣੇ ਧਿਆਨ ਦੇ ਵਿੱਚ ਤੁਰਿਆ ਸੀ, ਫੋਨ ਲਾਇਆ ਸੀਗਾ, ਮੈਂ ਕਰਦਾ ਸੀ ਫੋਨ ਕਰਦਾ ਸੀ ਕਿਸੇ ਮੁੰਡੇ ਨੂੰ। ਬਸ ਉਹ ਮੋਟਰਸਾਈਕਲ ਤੋਂ ਉਤਰੇ, ਬਸ ਮਾਰਨ ਲੱਗ ਪਿਆ ਬਸ ਡੰਡੇ। ਹਾਂ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਕਾਹਤੇ ਮਾਰ ਰਹੇ, ਕੀ ਗੱਲ, ਮੇਰੇ ਤੋਂ ਤਾਂ ਕੁਛ ਹੈ ਵੀ ਨਹੀਂ ਹੈ। ਹਾਂ, ਉਹ ਉਹ ਸੁਣਿਆ ਨਹੀਂ ਕੁਛ ਵੀ, ਉਹ ਬਸ ਮਾਰ ਗਿਆ। ਪਿੱਛੋਂ ਫਿਰ ਬੱਸ ਆਈ ਹੈ ਪਿੰਡ ਵਾਲੀ ਪਾਵਲਾ ਬੱਸ, ਆਦਮਪੁਰ ਵੱਲੋਂ ਜਿਹੜੀ ਆਉਂਦੀ ਸੀਗੀ, ਪਿੰਡੋਂ ਪਿੰਡ ਵੱਲੋਂ ਆਉਂਦੀ ਸੀ, ਉਹਨਾਂ ਨੂੰ ਦੇਖ ਕੇ ਭੱਜ ਗਿਆ ਬੱਸ ਨੂੰ।
ਹੂੰ ਹੂੰ
ਕਹਿੰਦੇ ਬੱਸ ਆ ਗਈ, ਬੱਸ ਆ ਗਈ, ਚਲੋ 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 ਚਲੋ, ਬਸ ਚਲ ਗਿਆ।
ਅੱਛਾ ਜੀ। ਅ, ਬੰਦੇ ਪਛਾਣ ਹੋਏ ਕੋਈ?
ਨਹੀਂ, ਬੰਦਾ ਨਹੀਂ ਮੈਨੂੰ ਪਛਾਣ ਚ ਆਇਆ ਕੋਈ।
ਅੱਛਾ ਜੀ।
ਹੂੰ। ਬੰਦੇ ਦਾ ਪਤਾ ਨਹੀਂ, ਮੈਂ ਪਹਿਲੀ ਵਾਰੀ ਦੇਖਿਆ।
ਕਿੰਨੇ ਕੁ ਵਜੇ ਦਾ ਟਾਈਮ ਹੈ ਇਹ?
ਸੱਤ ਵਜੇ ਦਾ ਟਾਈਮ ਆ।
ਠੀਕ ਹੈ, ਰੋਜ਼ ਸੈਰ ਕਰਨ ਆਉਂਦੇ ਸੀ?
ਮੈਂ ਰੋਜ਼ ਤਕਾਲਾਂ ਨੂੰ ਸਵੇਰੇ ਨੂੰ ਰੋਜ਼ ਹੀ ਜਾਂਦਾ।
ਠੀਕ ਹੈ, ਕਿੱਥੇ ਕਿੱਥੇ ਸੱਟ ਲੱਗੀ ਤੁਹਾਡੀ?
ਆ ਬਾਂਹ ਤੇ ਲੱਗੀ ਆ, ਆ ਬਾਂਹ ਨਹੀਂ ਜਾਂਦੀ, ਆ ਪਿੱਛੇ ਲੱਕ।
ਅੱਛਾ ਜੀ।
ਬਾਕੀ ਸਿਰ ਮੇਰਾ ਬਚਾਅ ਹੋ ਗਿਆ, ਸਿਰ 'ਚ ਮਾਰ ਲੱਗੇ ਸੀ, ਬਾਂਹ ਮਗਰ ਅੱਗੇ ਕਰ ਦਿੱਤੀ।
ਠੀਕ ਹੈ ਜੀ। ਹਾਂਜੀ ਸਰਪੰਚ ਸਾਹਿਬ, ਅ, ਕਹਿੰਦੇ ਪਹਿਲਾਂ ਵੀ ਵਾਰਦਾਤਾਂ ਹੋਣ ਡੀਆਂ ਰਾਤ।
ਹਾਂਜੀ। ਪਹਿਲਾਂ ਵੀ ਬਹੁਤ ਤਿੰਨ ਚਾਰ ਵਾਰ ਵਾਰਦਾਤਾਂ ਹੋਈਆਂ, ਚਾਰ ਤੋਂ ਪੰਜ ਵਾਰੀ ਹੋਈਆਂ।
ਅੱਛਾ ਜੀ।
ਤੇ ਮਤਲਬ ਕੋਈ ਨਜ਼ਰ 'ਚ ਨਹੀਂ ਆ ਰਿਹਾ ਕੁਛ ਵੀ।
ਠੀਕ ਹੈ ਜੀ।
ਤੇ ਇਹ ਆਪਾਂ ਮਤਲਬ ਜਿਹੜਾ ਕ- ਕਾਂਡ ਹੋ ਰਿਹਾ, ਇਹਨੂੰ ਆਪਾਂ ਰੋਕਣਾ ਵੀ ਬੰਦੇ ਫੜਨੇ ਆ, ਜ਼ਰੂਰੀ ਹੈ। ਬੰਦੇ ਕਿਹੜੇ ਆ ਇਹ?
ਕੀ ਮ- ਮਤਲਬ
ਲੁੱਟਾਂ ਖੋਹਾਂ ਦਾ ਜੀ ਇਹ, ਹੋਰ ਕਾਹਦਾ ਹੋ ਸਕਦਾ ਇਹ?
ਠੀਕ ਹੈ ਜੀ।
ਕਿਉਂਕਿ ਉਹਨਾਂ ਨੇ ਜੇਬਾਂ ਜੁਬਾਂ ਨੂੰ ਹੱਥ ਮਾਰਿਆ ਕਹਿੰਦੇ, ਦੱਸਦੇ ਆ ਇਹ। ਚਲੋ ਮੌਕੇ ਤੇ ਆਪਾਂ ਨਹੀਂ ਸੀਗੇ, ਪਰ ਲੇਕਿਨ ਦੱਸਦੇ ਆ ਫਿਰ ਉਹਨਾਂ ਨੇ ਕੁਛ ਦੇਖਿਆ।
ਹਾਂਜੀ ਹਾਂਜੀ। ਹੂੰ ਹੂੰ
ਉਹ ਜਦੋਂ ਬੱਸ ਆਈ ਆ, ਪਿੱਛੇ ਬੰਦੇ ਮਤਲਬ ਲੱਗਾ ਵੀ ਵਿੱਚ ਬੱਸ 'ਚ ਸਵਾਰੀਆਂ ਹੋਣੀਆਂ, ਉਹਨੇ ਮੋਟਰਸਾਈਕਲ ਸਟਾਰਟ ਕੀਤਾ ਜੀ, ਕਹਿੰਦੇ ਵੀ ਦੌੜ ਗਏ ਉਹ ਇੱਕਦਮ।
ਹੂੰ ਹੂੰ ਅੱਛਾ ਜੀ।
ਹੂੰ।
ਨਹੀਂ ਤਾਂ ਕਾ- ਜ਼ਿਆਦਾ ਵੀ ਨੁਕਸਾਨ ਹੋ ਸਕਦਾ ਸੀ।
ਜ਼ਿਆਦਾ ਹੋ ਸਕਦਾ ਜੀ, ਗੁੱਟ ਟੁੱਟ ਗਿਆ ਨਾ, ਦੇਖੋ ਤਾਂ ਗੁੱਟ ਦਾ ਕੀ ਬਣਿਆ, ਫ੍ਰੈਕਚਰ ਹੋ ਗਿਆ। ਆਹ ਪਿੱਛੇ ਦੇਖੋ ਤਾਂ ਅਹ, ਸੱਟਾਂ ਬਹੁਤ ਲੱਗੀਆਂ ਆ,
ਹੂੰ ਹੂੰ ਕਾਫੀ ਸੱਟਾਂ ਮਾਰੀਆਂ।
ਸੱਟਾਂ ਲੱਗੀਆਂ।
ਸੀਆਰਪੀ ਜੋ ਰਿਟਾਇਰ ਆ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਸੀਂ
ਕੋਈ ਸੇਫ ਨਹੀਂ ਹੈ ਯਾਰ ਹੁਣ ਇਹ ਮਤਲਬ ਪਬਲਿਕ ਸੇਫ ਨਹੀਂ ਆ।
ਪਬਲਿਕ ਸੇਫ ਨਹੀਂ ਹੈ ਨਾ?
ਨਹੀਂ ਸੇਫ। ਅਸੀਂ ਖੁਦ ਮੁੜੇ ਆ, ਮੈਂ ਜਿਹੜਾ ਅ, ਸਕੂਲ ਹੈ ਨਾ ਨੂਰਪੁਰ ਦਾ, ਉੱਥੋਂ ਮੈਂ ਪਬਲਿਕ ਨੂੰ ਪਿੱਛੇ ਮੋੜਿਆ, ਜਾਓ ਤੁਸੀਂ ਘਰਾਂ ਨੂੰ ਜਾਓ, ਲੇਡੀਜ਼ ਸੈਰ ਕਰਨ ਆਉਂਦੀਆਂ ਕਾਫੀ, ਕਿਸੇ ਨਾਲ ਵੀ ਹੋ ਸਕਦਾ ਇਹ।
ਹਾਂਜੀ ਹਾਂਜੀ। ਅੱਛਾ ਜੀ। ਹੂੰ ਹੂੰ। ਤੇ ਕਿੰਨਵੀਂ ਵਾਰਦਾਤ ਹੈ ਇਹ?
ਇਹ ਵਾਰਦਾਤ ਆਪਣੀ ਚੌਥੀ ਪੰਜਵੀਂ ਵਾਰਦਾਤ ਆ ਜੀ ਇਹ।
ਪਹਿਲਾਂ ਵੀ ਲੁੱਟਾਂ ਖੋਹੀਆਂ ਹੋਈਆਂ ਸ਼ਾਇਦ ਨਾ? ਅੱਛਾ ਜੀ।
ਹਾਂਜੀ, ਇਹ 'ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆਪਾਂ ਨੂੰ, ਇਹ ਬੰਦੇ ਫੜਨੇ ਚਾਹੀਦੇ ਆ।
ਅ, ਤੁਹਾਨੂੰ ਕੀ ਲੱਗਦਾ ਇਹ ਪੁਲਿਸ ਪ੍ਰਸ਼ਾਸਨ ਮਤਲਬ ਧਿਆਨ ਨਹੀਂ ਦੇ ਰਹੀ?
ਦੇਖੋ ਹੁਣ ਗੱਲ ਆ ਵੀ ਆਪਾਂ ਉਹਨਾਂ ਨੂੰ ਦ- ਦੱਸ ਰਹੇ ਆ, ਕੋਸ਼ਿਸ਼ ਤਾਂ ਕਰਦੇ ਆ, ਪਰ ਲੇਕਿਨ ਇਹ ਪਰ ਲੇਕਿਨ ਫੜ ਹੋਣੇ ਜ਼ਰੂਰੀ ਆ।
ਹਾਂਜੀ ਹਾਂਜੀ।
ਹੱਥ ਪੱਲੇ ਨਹੀਂ ਕੁਛ ਪੈ ਰਿਹਾ ਜਿੱਦਾਂ ਵੀ ਕਹਿ ਦਈਏ, ਪਰ ਲੇਕਿਨ ਆਪਾਂ ਉਹਨਾਂ ਨੂੰ ਇਨਫੋਰਮ ਕਰਦੇ ਆ, ਕਾਰਵਾਈ ਕਰਦੇ ਆ ਆਪਣੀ ਉਹ, ਪਰ ਬਾਅਦ 'ਚ ਠੰਡੀ ਪੈਂਦੀ। ਹੁਣ ਤਾਂ ਉਹਨਾਂ ਨੇ ਹੱਦ ਕਰ ਦਿੱਤੀ ਆ। ਜਿਹੜੀ ਅੱਜ- ਅੱਜ ਹੋਈ ਹੈ ਨਾ ਵਾਰਦਾਤ, ਇਹ ਜ਼ਿਆਦਾ ਹੋਈ ਆ।
ਮਤਲਬ ਫਾਰਮਲ
ਦੇਖੋ ਫ੍ਰੈਕਚਰ ਹੋਇਆ, ਸੱਟਾਂ ਲੱਗੀਆਂ, ਤੁਰਨ ਤੋਂ ਮੁਸ਼ਕਲ ਆ।
ਲੱਕ ਤੇ ਵੀ ਸੱਟ ਲੱਗੀ ਉਹ?
ਲੱਕ ਤੇ ਬਹੁਤ ਲੱਗੀਆਂ।
ਠੀਕ ਹੈ ਜੀ। ਪੁਲਿਸ ਨੂੰ ਅ, ਇਤਲਾਹ ਦੇ ਦਿੱਤੀ ਆ?
ਹਾਂਜੀ, ਪੁਲਿਸ ਨੂੰ ਮੁਲਾਜ਼ਮਾਂ ਨੂੰ ਇਤਲਾਹ ਦਿੱਤੀ, ਆਏ ਸੀਗੇ, ਮੌਕਾ ਵੀ ਦੇ ਗਏ ਉਹ।
ਅੱਛਾ ਜੀ।
ਜਿੱਥੇ ਵਾਰਦਾਤ ਹੋਈ ਉੱਥੇ ਵੀ ਮੌਕਾ ਦੇ ਗਏ ਆ।
ਠੀਕ ਹੈ।
ਹਾਂਜੀ।
ਠੀਕ ਹੈ ਜੀ।
ਕਿ ਹੁਣ ਇੱਥੇ ਇਹਨਾਂ ਨੇ ਟ੍ਰੀਟਮੈਂਟ ਕੀਤਾ, ਹੁਣ ਇਹਨਾਂ ਨੇ ਰੈਫਰ ਕੀਤਾ ਹੁਸ਼ਿਆਰਪੁਰ, ਉੱਥੇ ਲੈ ਕੇ ਚੱਲੇ ਆ।